ਅੰਮ੍ਰਿਤਸਰ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧਾਂ ਨੂੰ ਲੈ ਕੇ ਕਈ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਸ਼ਹਿਰ ਨਿਵਾਸੀਆਂ ਨੂੰ ਸਾਫ਼ ਸੁਥਰਾ ਵਾਤਾਵਰਣ ਦੇਣ ਲਈ ਅਤੇ ਕੂੜੇ ਦੀ ਲਿਫਟਿੰਗ ਨੂੰ ਲੈ ਕੇ ਉਪਰਾਲੇ ਕੀਤੇ ਜਾ ਰਹੇ ਹਨ। ਚਾਲੀ ਗੱਡੀਆਂ ਦਾ ਹੋਰ ਵਾਧਾ ਕੀਤਾ ਗਿਆ ਹੈ ਅਤੇ ਇਸ ਦੇ ਨਾਲ-ਨਾਲ ਮਕੈਨੀਕਲ ਸਵੀਪਿੰਗ ਦੇ ਕੰਮ ਲਈ ਵੀ ਪੰਜ ਗੱਡੀਆਂ ਨੂੰ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਹੈ। ਇਸ ਮੌਕੇ ਵਿੱਧੀਕ ਕਮਿਸ਼ਨਰ ਸੁਰਿੰਦਰ ਸਿੰਘ, ਹੈਲਥ ਅਫਸਰ ਡਾਕਟਰ ਕਿਰਨ, ਚੀਫ ਸੈਨੇਟਰੀ ਇੰਸਪੈਕਟਰ ਵਿਜੇ ਗਿੱਲ ਸਮੇਤ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ।
ਅੱਜ ਵੇਖੋ, ਨਵੇਂ ਸਾਲ ਦਾ ਜਿਹੜਾ ਤੋਹਫਾ ਹੈ ਸ਼ਹਿਰ ਲਈ, ਜਿਹੜੀਆਂ ਸ਼ਹਿਰ ਦੀਆਂ ਸਿਵਿਕਸ ਪ੍ਰੋਬਲਮ ਸੀਗੀਆਂ, ਇੱਕ ਤਾਂ ਕੂੜੇ ਦੀ ਹੈ। ਕੂੜੇ ਲਈ ਕੁਛ ਗੱਡੀਆਂ ਪਹਿਲਾਂ ਚਲਵਾਈਆਂ ਸੀਗੀਆਂ, ਅੱਜ ਚਾਲੀ ਗੱਡੀਆਂ ਨਵੀਆਂ ਦਾ ਲੋਟ ਹੋਰ ਹੈ, ਜਿਹੜਾ ਅਸੀਂ ਅੱਜ ਸ਼ਹਿਰ ਦੇ ਵਿੱਚ ਵੱਖ-ਵੱਖ ਵਾਰਡਾਂ ਲਈ ਰਵਾਨਾ ਕਰ ਦਿੱਤਾ ਹੈ। ਸੋ ਸ਼ਹਿਰ ਦੇ ਵਿੱਚ ਜਿਵੇਂ ਅਸੀਂ ਵਾਅਦਾ ਕੀਤਾ ਸੀਗਾ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਨੇ, ਪੁਰਾਣੀ ਕੰਪਨੀ ਜਿਹੜੀ ਕਦੀ ਵੀ ਉਹਨੇ ਆਪਣਾ ਕੰਮ ਪ੍ਰੋਪਰ ਨਹੀਂ ਸੀ ਕੀਤਾ, ਉਹਨੂੰ ਐਗਜ਼ਿਟ ਕਰਵਾ ਕੇ ਅਸੀਂ ਥ੍ਰੀ ਆਰ ਜਿਹੜੀ ਨਵੀਂ ਕੰਪਨੀ ਹੈ, ਉਹਨਾਂ ਕੋਲੋਂ ਜਿਹੜੀਆਂ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਪਚਾਸੀ ਵਾਰਡਾਂ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਦੀ ਵਹੀਕਲ ਦੀ, ਭਾਵੇਂ ਉਹ ਮਿੰਨੀ ਵਹੀਕਲ ਨੇ, ਭਾਵੇਂ ਟਰੋਲੀਆਂ ਨੇ, ਭਾਵੇਂ ਜਿਹੜੇ ਨੇ ਟਿੱਪਰ ਨੇ, ਜਿੰਨੀ ਵੀ ਵਹੀਕਲ ਦੀ ਜ਼ਰੂਰਤ ਹੈ, ਓਨੇ ਵਹੀਕਲ ਅਸੀਂ ਕੰਪਲੀਟ ਕਰਨੇ ਨੇ ਔਰ ਸਾਰੇ ਜਿਹੜੇ ਨੇ ਹਾਈ ਟੈਕ ਹੋਣਗੇ, ਜਿਹੜੀ ਮੋਨੀਟਰਿੰਗ ਜਿਹੜੀ ਹੈ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਹੋਏਗੀ। ਉਸੇ ਲੜੀ ਦੇ ਤਹਿਤ ਜਿਹੜੀਆਂ ਅੱਜ ਚਾਲੀ ਗੱਡੀਆਂ ਨਵੀਆਂ ਹੋਰ ਰਵਾਨਾ ਕੀਤੀਆਂ, ਤਾਂ ਕਿ ਕੂੜੇ ਦਾ ਕਾਫੀ ਅੱਗੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਤੁਹਾਨੂੰ ਨਜ਼ਰ ਆ ਰਿਹਾ ਹੋ ਗਿਆ। ਇਹ ਗੱਡੀਆਂ ਦਾ ਵੀ ਜਿਹੜਾ ਵਾਰਡਾਂ ਦੇ ਵਿੱਚ ਜਦੋਂ ਅਸੀਂ ਐਲੋਕੇਟ ਕਰ ਦਿਆਂਗੇ ਔਰ ਜਿਹੜੀਆਂ ਗਲੀਆਂ ਦੇ ਵਿੱਚ ਦਿੱਕਤ ਆ ਰਹੀ ਸੀਗੀ, ਗੱਡੀਆਂ ਨਹੀਂ ਸੀ ਜਾ ਰਹੀਆਂ, ਉਹਦੇ ਨਾਲ ਇਹਦੇ ਨਾਲ ਵੀ ਜਿਹੜੀ ਬਹੁਤ ਜ਼ਿਆਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਾਡੇ ਕਾਰਪੋਰੇਸ਼ਨ ਦੇ ਏਰੀਆ ਦੇ ਵਿੱਚ ਜਿਹੜੀ ਇਹ ਕੂੜੇ ਦੀ ਲਿਫਟਿੰਗ ਦਾ ਪ੍ਰਬੰਧ ਪੂਰੀ ਤਰ੍ਹਾਂ ਹੋ ਜਾਏਗਾ। ਇਸ ਤੋਂ ਇਲਾਵਾ ਜਿੰਨੀਆਂ ਵੀ ਹੋਰ ਗੱਡੀਆਂ ਦੀ ਲੋੜ ਨੇ, ਪੰਜਾਹ ਗੱਡੀਆਂ ਨੈਕਸਟ ਵੀਕ ਦੇ ਵਿੱਚ ਹੋਰ ਅਸੀਂ ਸਾਡੇ ਕੋਲ ਆ ਰਹੀਆਂ ਨੇ। ਸੋ ਅਸੀਂ ਜਿੰਨੀਆਂ ਵੀ ਤਕਰੀਬਨ ਦੋ ਸੌ ਗੱਡੀ ਦੇ ਕਰੀਬ, ਸਵਾ ਦੋ ਸੌ ਗੱਡੀ ਦੇ ਕਰੀਬ ਸਾਡੇ ਕਾਰਪੋਰੇਸ਼ਨ ਦੀ ਜਿਹੜੀਆਂ ਕੌਂਸਟੀਚੁਐਂਸੀਆਂ ਚਾਹੀਦੀਆਂ ਸੀ, ਰਿਕੁਆਇਰਮੈਂਟ ਸੀਗੀ। ਉਹਦੇ ਤੋਂ ਇਲਾਵਾ ਜਿਹੜੀਆਂ ਗਲੀਆਂ ਦੇ ਵਿੱਚ ਗੱਡੀਆਂ ਨਹੀਂ ਜਾ ਸਕਦੀਆਂ ਵਾਲੀਆਂ ਮਿੰਨੀ ਟਿੱਪਰ, ਉੱਥੇ ਅਸੀਂ ਜਿਹੜੇ ਰਿਕਸ਼ੇ ਜਿਹੜੇ ਹੈਗੇ ਨੇ, ਉਹ ਵੀ ਜਿਹੜੇ ਨੇ ਜਿਹੜੇ ਟਸਕੇ ਜਿਹਨੂੰ ਕਹਿ ਦਿੰਦੇ, ਉਹ ਵੀ ਲਗਾਏ ਨੇ, ਤਾਂ ਕਿ ਇਹ ਪਵਿੱਤਰ ਸ਼ਹਿਰ ਦੀ ਜਿਹੜੀ ਸਫਾਈ ਦਾ ਪ੍ਰਬੰਧ ਹੈ ਬਹੁਤ ਚੰਗੀ ਤਰ੍ਹਾਂ ਹੋ ਸਕੇ। ਇਹਦੇ ਨਾਲ ਅਸੀਂ ਇੱਕ ਨਵੀਂ ਜਿਹੜੀ ਹੈ ਮਕੈਨੀਕਲ ਸਵੀਪਿੰਗ ਜਿਹੜੀ ਹੈ, ਜਿਹੜੀ ਉਹਦੇ ਨਾਲ ਤੁਸੀਂ ਦੇਖਿਆ, ਉਹ ਵੀ ਅਸੀਂ ਪੰਜ ਗੱਡੀਆਂ ਅੱਜ ਰਵਾਨਾ ਕੀਤੀਆਂ ਔਰ ਹੋਰ ਵੀ ਜਿਹੜੀਆਂ ਉਹਦੇ 'ਚ ਗੱਡੀਆਂ ਅਸੀਂ ਜਿਹੜੀਆਂ ਸ਼ਹਿਰ 'ਚ ਚਲਾਵਾਂਗੇ। ਜਿੰਨੀਆਂ ਮੇਨ ਰੋਡਸ ਨੇ, ਉਹਦੇ ਲਈ ਜਿਹੜੀ ਹੈਗੀ ਹੈ ਅਲਟਰਨੇਟਿਵ ਡੇ ਦੇ ਵਿੱਚ ਜਿਹੜੀ ਸਾਫ਼ ਸਫਾਈ ਵੀ ਹੋਏਗੀ, ਪਾਣੀ ਦੇ ਨਾਲ ਜਿਹੜੀ ਉਹਦੀ ਸਵੀਪਿੰਗ ਹੋਏਗੀ, ਵੈਕਿਊਮ ਕਲੀਨਿੰਗ ਵੀ ਹੋਏਗੀ, ਜਿੱਥੇ ਵੀ ਕੋਈ ਡਸਟ ਵਗੈਰਾ ਹੈਗੀ ਉਹ ਸਾਰੀ ਡਸਟ ਵਗੈਰਾ ਵੀ ਚੁੱਕੀ ਜਾਏਗੀ, ਤਾਂ ਕਿ ਸਾਡਾ ਸ਼ਹਿਰ ਗੰਦਗੀ ਤੋਂ ਬਿਲਕੁਲ ਮੁਕਤ ਹੋ ਸਕੇ, ਕਿਤੇ ਵੀ ਡਸਟ ਨਾ ਨਜ਼ਰ ਆਏ, ਕਿਤੇ ਵੀ ਗੰਦਗੀ ਨਜ਼ਰ ਨਾ ਆਏ। ਔਰ ਸੜਕਾਂ ਜਿਹੜੀਆਂ ਨੇ, ਤੁਸੀਂ ਦੇਖਿਆ ਪਿਛਲੇ ਸਮੇਂ 'ਚ ਕਿੰਨੀ ਤੇਜ਼ੀ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੀਆਂ ਸੜਕਾਂ ਨਵੀਆਂ ਬਣਾਈ ਜਾ ਰਹੀਆਂ, ਵਿਕਾਸ ਹੋ ਰਿਹਾ। ਔਰ ਆਉਣ ਵਾਲੇ ਦਿਨਾਂ 'ਚ, ਕਿਉਂਕਿ ਸਰਦੀ ਪੈਣ ਕਰਕੇ ਪ੍ਰੀਮਿਕਸ ਦੇ ਪਲਾਂਟ ਬੰਦ ਹੋ ਗਏ ਨੇ, ਫਰਵਰੀ ਮਾਰਚ ਦੇ ਵਿੱਚ ਫਿਰ ਸ਼ੁਰੂ ਹੋ ਜਾਏਗਾ। ਅਸੀਂ ਸਾਰੇ ਸ਼ਹਿਰ ਦੀ ਆਲ ਓਵਰ ਜਿਹੜੀ ਹੈ ਡਿਵੈਲਪਮੈਂਟ ਕਰਨੀ ਹੈ।